ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੈਂ ਗਰੀਬ ਘਰ ਦੀ ਧੀ ਸੀ ਤੇ ਮੈਂ ਮਸਾਂ ਬਾਰਾਂ ਹੀ ਪੜ੍ਹੀ ਸੀ, ਉਹ ਵੀ ਸਰਕਾਰੀ ਸਕੂਲ ਵਿੱਚ। ਅਸੀਂ ਚਾਰ ਭੈਣ ਭਰਾ ਸੀ। ਗਰੀਬੀ ਦਾ ਕਰਕੇ ਸਾਡਾ ਬਹੁਤ ਬੁਰਾ ਹਾਲ ਸੀ। ਮੇਰੇ ਮਾਂ ਪਿਓ ਲੇਬਰ ਕਰਦੇ ਸੀ ਤੇ ਬੜੀ ਮਿਹਨਤ ਦੇ ਨਾਲ ਉਹਨਾਂ ਨੇ ਸਾਨੂੰ ਪੜ੍ਹਾਇਆ ਸੀ ਤੇ ਅਸੀਂ ਤਿੰਨ ਭੈਣਾਂ ਤੇ ਇੱਕ ਭਰਾ ਸੀ। ਮੇਰਾ ਭਰਾ ਤੀਸਰੇ ਨੰਬਰ ਤੇ ਸੀ ਤੇ ਮੈਂ ਸਭ ਤੋਂ ਛੋਟੀ ਸੀ। ਮੇਰੀਆਂ ਵੱਡੀਆਂ ਭੈਣਾਂ ਤਾਂ ਚੰਗੇ ਘਰਾਂ ਵਿੱਚ ਵਿਆਹੀਆਂ ਗਈਆਂ ਸੀ। ਸਾਡਾ ਸਾਰੀਆਂ ਭੈਣਾਂ ਦਾ ਸੁਭਾਅ ਬਹੁਤ ਚੰਗਾ ਸੀ। ਸਾਨੂੰ ਪਤਾ ਸੀ ਕਿ ਗਰੀਬੀ ਦੇ ਦਿਨਾਂ ਵਿੱਚ ਆਪਣਾ ਟਾਈਮ ਪਾਸ ਕਿੱਦਾਂ ਕਰਨਾ। ਅਸੀਂ ਕਦੇ ਕਿਸੇ ਚੀਜ਼ ਵੱਲ ਦੇਖ ਕੇ ਆਪਣਾ ਮਨ ਨਹੀਂ ਲਲਚਾਇਆ ਸੀ। ਜਦੋਂ ਮੇਰੀਆਂ ਭੈਣਾਂ ਦੇ ਵਿਆਹ ਹੋਏ, ਉਦੋਂ ਮੈਂ ਛੋਟੀ ਸੀ ਤੇ ਫਿਰ ਚਾਰ ਕੁ ਸਾਲ ਬਾਅਦ ਮੇਰੇ ਮਾਂ-ਪਿਓ ਨੇ ਮੇਰੇ ਭਰਾ ਦਾ ਵਿਆਹ ਕਰ ਦਿੱਤਾ। ਮੈਂ ਆਪਣੀ ਭਾਬੀ ਦਾ ਵੀ ਬੜਾ ਤੇਹ ਕਰਦੀ ਹੁੰਦੀ ਸੀ। ਮੇਰੀ ਭਾਬੀ ਬਹੁਤ ਚੰਗੀ ਸੀ। ਮੈਨੂੰ ਤਾਂ ਇੰਝ ਲੱਗਦਾ ਸੀ, ਪਰ ਉਹਦੇ ਮਨ ਵਿੱਚ ਕੀ ਆ ਉਹ ਮੈਨੂੰ ਬਿਲਕੁਲ ਵੀ ਪਤਾ ਨਹੀਂ ਸੀ। ਮੈਂ ਉਦੋਂ ਹਜੇ ਪਲੱਸ ਟੂ ਹੀ ਕੀਤੀ ਸੀ ਤੇ ਫਿਰ ਮੈਂ ਘਰੇ ਰਹਿਣ ਲੱਗ ਪਈ ਸੀ। ਮੇਰੇ ਘਰਦਿਆਂ ਕੋਲ ਇੰਨੇ ਪੈਸੇ ਨਹੀਂ ਸੀ ਕਿ ਮੈਂ ਅੱਗੇ ਪੜ੍ਹ ਸਕਦੀ। ਜਦੋਂ ਮੇਰੀ ਭਾਬੀ ਆਈ ਤਾਂ ਮੈਂ ਉਹਨੂੰ ਕੋਈ ਕੰਮ ਨਹੀਂ ਕਰਨ ਦਿੰਦੀ ਸੀ। ਮੈਂ ਆਪ ਹੀ ਸਾਰਾ ਕੰਮ ਕਰਦੀ ਸੀ। ਮੇਰੀ ਮਾਂ ਮੈਨੂੰ ਕਹਿੰਦੀ ਸੀ ਕਿ ਕੋਈ ਗੱਲ ਨਹੀਂ ਸੁਮਨ, ਤੂੰ ਥੋੜ੍ਹਾ ਬਹੁਤਾ ਕੰਮ ਅੰਜੂ ਨੂੰ ਵੀ ਕਰਨ ਦਿਆ ਕਰ, ਉਹ ਵੀ ਇਸ ਘਰ ਦੀ ਧੀ ਆ, ਉਹਨੂੰ ਵੀ ਘਰ ਦੇ ਹਿਸਾਬ ਕਿਤਾਬ ਬਾਰੇ ਪਤਾ ਲੱਗੂਗਾ। ਮੇਰਾ ਭਰਾ ਵੀ ਚੰਗਾ ਕੰਮ ਕਰਨ ਲੱਗ ਪਿਆ ਸੀ। ਹੌਲੀ ਹੌਲੀ ਦਿਨ ਸੁਧਰਦੇ ਗਏ ਤਾਂ ਮੈਂ ਮੇਰੀ ਵੱਡੀ ਭੈਣ ਇੱਕ ਦਿਨ ਘਰੇ ਸਾਡੇ ਆਈ ਤੇ ਕਹਿਣ ਲੱਗੀ ਕਿ ਮੰਮੀ, ਮੈਂ ਸੁਮਨ ਦਾ ਰਿਸ਼ਤਾ ਲੈ ਕੇ ਆਈ ਹਾਂ, ਤੂੰ ਦੇਖ ਤੈਨੂੰ ਇਹ ਮੁੰਡਾ ਪਸੰਦ ਆ। ਜਦੋਂ ਇਹ ਗੱਲਾਂ ਕਰਦੇ ਸੀ ਤਾਂ ਮੈਂ ਅੰਦਰ ਬੈਠੀ ਸੀ। ਮੇਰਾ ਬਿਲਕੁਲ ਵੀ ਦਿਲ ਨਹੀਂ ਕਰਦਾ ਸੀ ਵਿਆਹ ਕਰਵਾਉਣ ਨੂੰ, ਕਿਉਂਕਿ ਮੈਨੂੰ ਪਤਾ ਸੀ ਕਿ ਵੱਡੀਆਂ ਭੈਣਾਂ ਵਿਆਹ ਕਰਵਾ ਕੇ ਬੱਚੇ ਜੰਮ ਕੇ ਘਰੇ ਹੀ ਕੰਮ ਕਰਨ ਜੋਗਰੀਆਂ ਰਹਿ ਗਈਆਂ। ਪਰ ਮੈਂ ਹੋਰਾਂ ਕੁੜੀਆਂ ਵੱਲ ਵੇਖ ਕੇ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ। ਮੈਂ ਚਾਹੁੰਦੀ ਸੀ ਕਿ ਘੱਟੋ ਘੱਟ ਮੈਂ ਪੱਚੀ ਕੁ ਸਾਲ ਦੀ ਹੋਵਾਂ ਤੇ ਮੈਨੂੰ ਪੂਰੀ ਸੋਚ ਸਮਝ ਹੋਣੀ ਚਾਹੀਦੀ ਆ ਜਦੋਂ ਮੈਂ ਵਿਆਹ ਕਰਵਾਵਾਂ। ਪਰ ਮੇਰੇ ਨਾਲ ਇੱਦਾਂ ਨਹੀਂ ਹੋਇਆ ਸੀ। ਮੈਂ ਨਿਆਣੀ ਜਿਹੀ ਉਮਰ ਦੇ ਵਿੱਚ ਹੀ ਮੇਰਾ ਵਿਆਹ ਕਰ ਦਿੱਤਾ, ਜਦ ਕਿ ਮੇਰੀਆਂ ਭੈਣਾਂ ਬਾਈ ਬਾਈ ਸਾਲ ਦੀਆਂ ਸੀ ਜਦੋਂ ਉਹਨਾਂ ਦੇ ਵਿਆਹ ਹੋਏ ਸੀ ਤੇ ਮੇਰਾ ਤਾਂ ਅਠਾਰਾਂ ਕੁ ਸਾਲ ਦੀ ਉਮਰ ਵਿੱਚ ਹੀ ਇੱਕ ਮੁੰਡੇ ਨਾਲ ਰਿਸ਼ਤਾ ਕਰ ਦਿੱਤਾ। ਮੁੰਡਾ ਦੇਖਣ ਨੂੰ ਤਾਂ ਸੋਹਣਾ ਸੀ, ਪਰ ਥੋੜ੍ਹਾ ਸਿੱਧਰਾ ਜਿਹਾ ਸੀ। ਸ਼ਾਇਦ ਉਹਨੂੰ ਇੰਨੀ ਸੋਚ ਸਮਝ ਵੀ ਨਹੀਂ ਸੀ। ਕੰਮਕਾਰ ਸੋਹਣਾ ਕਰਦਾ ਸੀ। ਮਾਂ-ਬਾਪ ਨੇ ਸੋਚਿਆ ਕਿ ਚੱਲ ਸੁਮਨ ਵੀ ਸੁੱਖ ਦਾ ਸਾਹ ਲਊਗੀ, ਇਹ ਵੀ ਘਰੋਂ ਸੌਖੀ ਹੋਊਗੀ ਤਾਂ ਸਾਡੇ ਸੀਨੇ 'ਚ ਵੀ ਠੰਡ ਰਹੂਗੀ ਤੇ ਨਾਲੇ ਆਪਣੀ ਭਰਜਾਈ ਦਾ ਤੇਹ ਵੀ ਕਰਿਆ ਕਰਨਗੀਆਂ। ਘਰ ਵਿੱਚ ਸ਼ਰੀਕਾ ਬਣ ਜਾਂਦਾ। ਜੇ ਕਿਤੇ ਇੱਕ ਦਿਨ ਇਹ ਲੜ ਪਈਆਂ ਤੇ ਇਹਨਾਂ ਵਿੱਚ ਨਨਾਣ ਭਰਜਾਈ ਵਾਲਾ ਪਿਆਰ ਨਹੀਂ ਰਹਿਣਾ। ਮੈਂ ਇਹੋ ਜਿਹੀ ਵੀ ਬਿਲਕੁਲ ਨਹੀਂ ਸੀ, ਪਰ ਮੇਰਾ ਰਿਸ਼ਤਾ ਕਰ ਦਿੱਤਾ ਸੀ।
ਮੇਰੀ ਭਾਬੀ ਬਹੁਤ ਖੁਸ਼ ਸੀ, ਕਹਿਣ ਲੱਗੀ ਕਿ ਚੱਲ ਸੁਮਨ, ਹੁਣ ਤੇਰਾ ਵੀ ਵਿਆਹ ਹੋ ਜਾਣਾ ਤੇ ਮੈਂ ਇਕੱਲੀ ਰਿਹਾ ਕਰੂੰਗੀ। ਮੈਂ ਕਿਹਾ ਕਿ ਭਾਬੀ, ਤੂੰ ਤਾਂ ਬਹੁਤ ਖੁਸ਼ ਆ ਮੈਨੂੰ ਵਿਆਹ ਕੇ। ਤਾਂ ਉਹ ਕਹਿਣ ਲੱਗੀ ਕਿ ਮੈਂ ਖੁਸ਼ ਨਹੀਂ ਆ, ਮੈਂ ਤਾਂ ਬਹੁਤ ਖੁਸ਼ ਹਾਂ। ਜੇ ਵੱਡੀਆਂ ਭੈਣਾਂ ਆਪਣੇ ਘਰ ਆ, ਤੂੰ ਵੀ ਆਪਣੇ ਘਰ ਹੀ ਹੋਣੀ ਚਾਹੀਦੀ ਐ। ਪਰ ਮੈਨੂੰ ਇਸ ਗੱਲ ਤੇ ਬੜਾ ਗੁੱਸਾ ਜਿਹਾ ਲੱਗਿਆ ਸੀ ਕਿ ਭਾਬੀ ਮੇਰੇ ਬਾਰੇ ਇੱਦਾਂ ਕਿੱਦਾਂ ਸੋਚਦੀ ਆ। ਸ਼ਾਇਦ ਉਹ ਆਪ ਦੀ ਥਾਂ ਤੇ ਸਹੀ ਸੀ, ਪਰ ਮੈਨੂੰ ਮੁੰਡਾ ਸਿੱਧਰਾ ਜਿਹਾ ਲੱਗਦਾ ਸੀ। ਜਦੋਂ ਮੈਂ ਆਪਣੀ ਵੱਡੀ ਭੈਣ ਨਾਲ ਗੱਲ ਕੀਤੀ ਤਾਂ ਉਹ ਕਹਿੰਦੀ ਕਿ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਮੁੰਡਾ ਤਾਂ ਬਹੁਤ ਚੰਗਾ। ਮੁੰਡੇ ਦੀ ਮਾਂ ਨਹੀਂ ਸੀ ਤੇ ਨਾ ਹੀ ਪਿਓ ਸੀ, ਬਸ ਇੱਕ ਜੇਠ ਤੇ ਜੇਠਾਣੀ ਸੀ। ਇੱਕ ਭੈਣ ਸੀ, ਉਹ ਵਿਆਹੀ ਹੋਈ ਸੀ। ਮੇਰੇ ਘਰਦਿਆਂ ਨੇ ਛੇ ਮਹੀਨਿਆਂ ਦਾ ਟਾਈਮ ਲਿਆ ਕਿ ਤਾਂ ਕਿ ਉਹ ਮੇਰੇ ਵਿਆਹ ਦੀ ਪੂਰੀ ਤਰ੍ਹਾਂ ਤਿਆਰੀ ਕਰ ਸਕਣ। ਮੇਰੇ ਡੈਡੀ ਨੇ ਪਤਾ ਨਹੀਂ ਕਿੱਦਾਂ ਵੀ ਕਰਕੇ ਕੁਝ ਪੈਸੇ ਜੋੜੇ ਤੇ ਮੰਮੀ ਜਿਨ੍ਹਾਂ ਦੇ ਘਰਾਂ ਵਿੱਚ ਕੰਮ ਕਰਦੀ ਸੀ, ਉਹ ਬਹੁਤ ਅਮੀਰ ਸੀ। ਉਹ ਸਾਡੇ ਹਰ ਵਿਆਹ ਵਿੱਚ ਬੜੀ ਮਦਦ ਕਰਦੇ ਹੁੰਦੇ ਸੀ, ਇਸ ਲਈ ਉਹਨਾਂ ਨੇ ਮੇਰੇ ਵਿਆਹ ਵਿੱਚ ਵੀ ਬਹੁਤ ਮਦਦ ਕਰਨੀ ਸੀ। ਆਂਟੀ ਨੇ ਮੈਨੂੰ ਕਾਫੀ ਵਧੀਆ ਸੂਟ ਵੀ ਲੈ ਕੇ ਦਿੱਤੇ ਸੀ। ਉਹਨੇ ਮੇਰੇ ਵਿਆਹ ਤੇ ਮੈਨੂੰ ਪੰਜ ਸੂਟ ਪਹਿਲਾਂ ਹੀ ਲੈ ਕੇ ਦਿੱਤੇ ਤੇ ਕਹਿਣ ਲੱਗੀ, ਜਦੋਂ ਦਿਲ ਕਰੂਗਾ ਸਵਾ ਲਈਂ। ਉਹਨੇ ਸੂਟਾਂ ਦੀ ਮਿਹਨਤ ਵੀ ਦੇਣੀ ਸੀ। ਮੈਂ ਬਹੁਤ ਖੁਸ਼ ਸੀ। ਮੈਂ ਆਂਟੀ ਦੇ ਗਲ ਲੱਗ ਕੇ ਬੜਾ ਰੋਈ ਸੀ। ਆਂਟੀ ਸਾਡਾ ਤਿੰਨਾਂ ਭੈਣਾਂ ਦਾ ਬੜਾ ਤੇਹ ਕਰਦੀ ਹੁੰਦੀ ਸੀ, ਕਿਉਂਕਿ ਜਦੋਂ ਕਿਤੇ ਮੇਰੀ ਮੰਮੀ ਠੀਕ ਨਹੀਂ ਹੁੰਦੀ ਸੀ ਜਾਂ ਫਿਰ ਕਿਤੇ ਗਈ ਹੁੰਦੀ, ਤਾਂ ਮਗਰੋਂ ਅਸੀਂ ਹੀ ਜਾ ਕੇ ਆਂਟੀ ਦੇ ਘਰ ਕੰਮ ਕਰਦੀਆਂ ਹੁੰਦੀਆਂ ਸੀ ਤੇ ਉਹ ਵੀ ਬਹੁਤ ਖੁਸ਼ ਸੀ, ਕਿਉਂਕਿ ਅਸੀਂ ਸਾਫ਼ ਸੁਥਰੀਆਂ ਸੀ। ਬੇਸ਼ੱਕ ਗਰੀਬ ਸੀ, ਪਰ ਸਾਡੇ ਮਨ ਵਿੱਚ ਕੋਈ ਵੀ ਪਾਪ ਜਾਂ ਲਾਲਚ ਨਹੀਂ ਸੀ। ਅਸੀਂ ਉਹਨਾਂ ਦੇ ਘਰ ਦੀ ਕਦੀ ਕੋਈ ਚੀਜ਼ ਨਹੀਂ ਛੇੜੀ ਸੀ। ਆਂਟੀ ਤੇ ਆਂਟੀ ਦੀਆਂ ਨੂੰਹਾਂ, ਧੀਆਂ ਸਾਰੀਆਂ ਸਾਡਾ ਬੜਾ ਤੇਹ ਕਰਦੀਆਂ ਹੁੰਦੀਆਂ ਸੀ, ਕਿਉਂਕਿ ਅਸੀਂ ਉਹਨਾਂ ਵਿੱਚ ਬੈਠਿਆਂ ਉਹਨਾਂ ਵਰਗੀਆਂ ਹੀ ਲੱਗਦੀਆਂ ਸੀ। ਉਹ ਸਾਡੇ ਤੋਂ ਨਫ਼ਰਤ ਨਹੀਂ ਕਰਦੀਆਂ ਸੀ। ਮੈਨੂੰ ਵੀ ਉਹਨਾਂ ਦੀ ਇਹ ਆਦਤ ਬੜੀ ਚੰਗੀ ਲੱਗਦੀ ਸੀ ਕਿ ਹਰ ਇਨਸਾਨ ਇੱਕੋ ਜਿਹਾ ਨਹੀਂ ਹੁੰਦਾ। ਮੇਰੀ ਵੱਡੀ ਭੈਣ ਵਿਆਹ ਤੋਂ ਪਹਿਲਾਂ ਹੀ ਆ ਗਈ ਸੀ ਤੇ ਉਹਨੇ ਹੀ ਮੇਰੀ ਸਾਰੀ ਸ਼ਾਪਿੰਗ ਕਰਵਾਉਣੀ ਸੀ। ਉਹਨੇ ਵੀ ਮੇਰੇ ਵਿਆਹ ਤੋਂ ਕੁਝ ਪੈਸੇ ਦਿੱਤੇ ਸੀ ਤੇ ਜੀਜੇ ਦੇ ਨਾਲ ਜਾ ਕੇ ਮੈਂ ਸਾਰਾ ਸਮਾਨ ਖਰੀਦਦੀ ਹੁੰਦੀ ਸੀ। ਮੇਰਾ ਜੀਜਾ ਵੀ ਬਹੁਤ ਚੰਗਾ ਸੀ। ਮੇਰਾ ਵੱਡਾ ਜੀਜਾ ਤਾਂ ਮੈਨੂੰ ਇੱਦਾਂ ਲੱਗਦਾ ਹੁੰਦਾ ਸੀ ਕਿ ਜਿੱਦਾਂ ਵੱਡੇ ਭਰਾ ਦਾ ਹੀ ਸਹਾਰਾ ਹੋਵੇ। ਛੋਟਾ ਤਾਂ ਵਿਚਾਰਾ ਭੋਲਾ ਭਾਲਾ ਜਿਹਾ ਸੀ, ਬੋਲਦਾ ਹੀ ਨਹੀਂ ਸੀ। ਉੱਪਰੋਂ ਮੇਰਾ ਘਰ ਵਾਲਾ ਜਮਾਂ ਬਿਲਕੁਲ ਸਿੱਧਰਾ ਜਿਹਾ ਸੀ। ਬਸ ਸਾਰੇ ਸਾਡੇ ਘਰ ਵਿੱਚ ਮੇਲ ਖਾਂਦੇ ਸੀ। ਕੋਈ ਵੀ ਇੱਦਾਂ ਦਾ ਨਹੀਂ ਸੀ ਜੋ ਮੇਰੇ ਭਰਾ ਨੂੰ ਜਾਂ ਮੇਰੇ ਮਾਂ ਪਿਓ ਨੂੰ ਤੰਗ ਕਰਦਾ ਕਿ ਸਾਨੂੰ ਦਾਜ ਵਿੱਚ ਆਹ ਚਾਹੀਦਾ ਜਾਂ ਉਹ ਚਾਹੀਦਾ। ਇਹੋ ਜਿਹਾ ਕੋਈ ਵੀ ਗੱਲ ਨਹੀਂ ਸੀ।
ਮੁੰਡੇ ਵਾਲਿਆਂ ਦੀ ਵੀ ਕੋਈ ਮੰਗ ਨਹੀਂ ਸੀ। ਉਸ ਮੁੰਡੇ ਦਾ ਨਾਮ ਕਾਲੂ ਸੀ। ਵੈਸੇ ਉਹਦਾ ਨਾਮ ਕੁਲਦੀਪ ਸੀ ਤੇ ਪਿਆਰ ਨਾਲ ਉਹਨੂੰ ਸਾਰੇ ਕਾਲੂ ਕਾਲੂ ਕਹਿੰਦੇ ਸੀ। ਮੇਰੀ ਵੱਡੀ ਭੈਣ ਵੀ ਮੈਨੂੰ ਕਾਲੂ ਕਹਿ ਕੇ ਹੀ ਬੁਲਾਉਂਦੀ ਸੀ। ਉਹ ਮੈਨੂੰ ਬਹੁਤ ਮਜ਼ਾਕ ਕਰਦੀ ਸੀ। ਮੈਂ ਉਹਨੂੰ ਕਿਹਾ ਕਿ ਮੇਰੇ ਨਾਲ ਇਹੋ ਜਿਹਾ ਮਜ਼ਾਕ ਨਾ ਕਰਿਆ ਕਰ, ਮੈਨੂੰ ਜੇ ਬੁਲਾਉਣਾ ਤਾਂ ਮੇਰੇ ਨਾਮ ਨਾਲ ਹੀ ਬੁਲਾਇਆ ਕਰ। ਮੈਂ ਥੋੜ੍ਹਾ ਗੁੱਸਾ ਜਿਹਾ ਦਿਖਾਇਆ, ਪਰ ਮੇਰੀ ਭੈਣ ਨੇ ਮੈਨੂੰ ਗਲੇ ਲਾ ਲਿਆ, ਕਹਿਣ ਲੱਗੀ ਕਿ ਤੂੰ ਤਾਂ ਸਾਡੀ ਸਾਰਿਆਂ ਤੋਂ ਛੋਟੀ ਤੇ ਲਾਡਲੀ ਭੈਣ ਆ। ਜੇ ਅਸੀਂ ਤੈਨੂੰ ਨਹੀਂ ਪਿਆਰ ਨਾਲ ਬੁਲਾਉਣਾ ਤਾਂ ਹੋਰ ਕਿਹਨੂੰ ਬੁਲਾਉਣਾ? ਬਸ ਇਹੀ ਗੱਲਾਂ ਮੈਨੂੰ ਉਹਨਾਂ ਦੀਆਂ ਚੰਗੀਆਂ ਲੱਗਦੀਆਂ ਸੀ ਤੇ ਮੇਰੇ ਦਿਲ ਵਿੱਚ ਉਹਨਾਂ ਲਈ ਮੱਲੋ ਮੱਲੀ ਪਿਆਰ ਵੱਧਦਾ ਸੀ। ਬਹੁਤ ਤੇਅ ਆਉਂਦਾ ਸੀ ਮੈਨੂੰ ਆਪਣੀਆਂ ਭੈਣਾਂ ਦਾ। ਮੇਰੀ ਭਰਜਾਈ ਵੀ ਥੋੜ੍ਹੀ ਸੁਧਰ ਜਿਹੀ ਗਈ ਸੀ। ਉਹਨੂੰ ਵੀ ਇਹ ਫੀਲ ਹੋਇਆ ਕਿ ਧੀਆਂ ਸਦਾ ਪੇਕਿਆਂ ਘਰ ਬੈਠੀਆਂ ਨਹੀਂ ਰਹਿੰਦੀਆਂ, ਇੱਕ ਨਾ ਇੱਕ ਦਿਨ ਤਾਂ ਪਰਾਏ ਘਰ ਜਾਣਾ ਹੀ ਪੈਂਦਾ। ਅਕਸਰ ਉਹ ਵੀ ਤਾਂ ਆਪਣਾ ਘਰ ਛੱਡ ਕੇ ਦੂਸਰੇ ਘਰ ਆਈ ਹੋਈ ਸੀ। ਮੈਂ ਭਾਬੀ ਨੂੰ ਕਹਿੰਦੀ ਸੀ ਕਿ ਭਾਬੀ, ਮੈਂ ਤੇਰੀ ਗੱਲ ਦਾ ਗੁੱਸਾ ਨਹੀਂ ਕੀਤਾ, ਤੂੰ ਬਹੁਤ ਚੰਗੀ ਐ, ਮੇਰੇ ਨਾਲ ਇੰਨਾ ਟਾਈਮ ਤੂੰ ਬਹੁਤ ਵਧੀਆ ਲੰਘਾਇਆ। ਜੇ ਮੈਂ ਤੇਰੇ ਤੇ ਰੋਅਬ ਮਾਰਦੀ ਜਾਂ ਤੈਨੂੰ ਮਾੜਾ ਚੰਗਾ ਕਹਿੰਦੀ ਤਾਂ ਪੱਕਾ ਤੇਰੇ ਦਿਲ ਵਿੱਚ ਵੀ ਮੇਰੇ ਲਈ ਕੁਝ ਨਾ ਕੁਝ ਮਾੜਾ ਜ਼ਰੂਰ ਹੋਣਾ ਸੀ। ਭਾਬੀ ਥੋੜ੍ਹੀ ਝੂਠੀ ਜਿਹੀ ਹੋਈ ਤੇ ਮੈਨੂੰ ਉਹਨੇ ਗਲੇ ਨਾਲ ਲਾ ਲਿਆ, ਕਹਿਣ ਲੱਗੀ ਕਿ ਸੁਮਨ, ਤੇਰੇ ਬਿਨਾਂ ਵੀ ਮੇਰਾ ਦਿਲ ਨਹੀਂ ਲੱਗਣਾ, ਮੰਮੀ ਵੀ ਕੰਮ ਤੇ ਚਲੀ ਜਾਂਦੀ ਆ। ਬਸ ਫਿਰ ਕੀ ਸੀ, ਵਿਆਹ ਦੇ ਦਿਨ ਲਾਗੇ ਆਉਣ ਲੱਗ ਪਏ। ਘਰ ਵਿੱਚ ਤਿਆਰੀਆਂ ਸ਼ੁਰੂ ਹੋ ਗਈਆਂ ਸੀ। ਮੈਂ ਵੀ ਆਪਣੀ ਸ਼ਾਪਿੰਗ ਵਿੱਚ ਬਿਜ਼ੀ ਹੋਈ ਪਈ ਸੀ। ਸਾਰੇ ਆਪੋ ਆਪਣੇ ਕੰਮਾਂ ਵਿੱਚ ਬਿਜ਼ੀ ਸੀ। ਇੱਕ ਦਿਨ ਮੇਰਾ ਜੇਠ ਤੇ ਜਠਾਣੀ ਸਾਡੇ ਘਰੇ ਆਏ। ਉਹਨਾਂ ਨੂੰ ਕੋਈ ਕੰਮ ਸੀ। ਉਹਨਾਂ ਨੇ ਵਿਆਹ ਦੀ ਤਰੀਕ ਪੱਕੀ ਰੱਖਣੀ ਸੀ ਤੇ ਸਾਰਿਆਂ ਨੂੰ ਸੱਦ ਕੇ ਵਿਆਹ ਦੀ ਤਰੀਕ ਪੱਕੀ ਰੱਖ ਦਿੱਤੀ। ਮੈਂ ਆਪਣੇ ਜੇਠ ਜਠਾਣੀ ਦੇ ਪੈਰੀਂ ਹੱਥ ਲਾਇਆ। ਉਹਨਾਂ ਨੇ ਮੈਨੂੰ ਪਿਆਰ ਨਾਲ ਆਸ਼ੀਰਵਾਦ ਦਿੱਤਾ। ਮੇਰਾ ਜੇਠ ਮੇਰੇ ਵੱਲ ਹੀ ਦੇਖੀ ਜਾਂਦਾ ਸੀ। ਮੈਨੂੰ ਬੜਾ ਅਜੀਬ ਜਿਹਾ ਲੱਗਦਾ ਸੀ। ਉਹਦੀ ਘਰ ਵਾਲੀ ਵੀ ਮੇਰੇ ਵੱਲ ਦੇਖਦੀ ਸੀ। ਸ਼ਾਇਦ ਉਹਨਾਂ ਨੂੰ ਲੱਗਦਾ ਸੀ ਕਿ ਕਿੰਨੀ ਘੱਟ ਉਮਰ ਦੀ ਕੁੜੀ ਆ। ਮੈਂ ਆਪਣੀ ਥਾਂ 'ਤੇ ਬਹੁਤ ਸੋਹਣੀ ਸੀ, ਪਰ ਫਿਰ ਵੀ ਮੇਰੇ ਜੇਠ ਦੀ ਨਜ਼ਰ ਮੇਰੇ 'ਤੇ ਪਤਾ ਨਹੀਂ ਕਿਉਂ ਪੈਂਦੀ ਸੀ, ਜਦ ਕਿ ਉਹਦੀ ਆਪਣੀ ਘਰਵਾਲੀ ਮੇਰੇ ਨਾਲੋਂ ਤਾਂ ਕਿਤੇ ਜ਼ਿਆਦਾ ਸੋਹਣੀ ਸੀ। ਮੈਂ ਸਾਹਮਣੇ ਬੈਠੀ ਸੀ। ਉਹਨਾਂ ਨੇ ਮੈਨੂੰ ਪਿਆਰ ਦਿੱਤਾ ਤੇ ਵਿਆਹ ਦੀ ਤਰੀਕ ਪੱਕੀ ਰੱਖ ਦਿੱਤੀ। ਮੇਰੀ ਮੰਮੀ ਮੈਨੂੰ ਕਹਿਣ ਲੱਗੀ ਕਿ ਸੁਮਨ, ਸਾਰਿਆਂ ਦੇ ਲਈ ਚਾਹ ਬਣਾ ਕੇ ਲਿਆ। ਸ਼ਾਇਦ ਮੇਰੀ ਮਾਂ ਇਹ ਦਿਖਾਉਣਾ ਚਾਹੁੰਦੀ ਸੀ ਕਿ ਮੈਂ ਕੰਮ ਕਰਨ ਲਈ ਬਹੁਤ ਫੁਰਤੀਲੀ ਹਾਂ। ਮੈਂ ਫਟਾਫਟ ਰਸੋਈ ਵਿੱਚ ਗਈ ਤੇ ਚਾਹ ਬਣਾ ਕੇ ਸਾਰਿਆਂ ਲਈ ਲੈ ਕੇ ਆਈ। ਮੇਰੀ ਭੈਣ ਨੇ ਮੇਰੀ ਹੈਲਪ ਕੀਤੀ ਤੇ ਮੇਰੀ ਜਠਾਣੀ ਕਹਿੰਦੀ ਕਿ ਕੁੜੀ ਬਹੁਤ ਕੰਮ ਕਰਦੀ ਆ, ਚੰਗੀ ਵੀ ਬਹੁਤ ਆ, ਪਰ ਤੁਸੀਂ ਇਹਦੇ ਕੋਲੋਂ ਇੰਨਾ ਕੰਮ ਨਾ ਕਰਵਾਇਆ ਕਰੋ। ਸਾਡੇ ਘਰ ਵਿੱਚ ਇੰਨਾ ਕੰਮ ਨਹੀਂ ਹੁੰਦਾ, ਤੁਹਾਡੇ ਘਰ ਵਿੱਚ ਤਾਂ ਜ਼ਿਆਦਾ ਕੰਮ ਆ। ਮੈਂ ਕਿਹਾ ਕਿ ਨਹੀਂ ਦੀਦੀ, ਮੈਨੂੰ ਕੰਮ ਕਰਨ ਦਾ ਬਹੁਤ ਸ਼ੌਂਕ ਆ। ਮੈਂ ਬੇਸ਼ੱਕ ਬਾਰਾਂ ਪੜ੍ਹੀ ਹੋਈ ਹਾਂ, ਪਰ ਫਿਰ ਵੀ ਮੈਂ ਘਰ ਦਾ ਕੰਮ ਬੜੇ ਸਲੀਕੇ ਨਾਲ ਕਰ ਲੈਂਦੀ ਹਾਂ।
ਤੁਹਾਨੂੰ ਵੀ ਮੈਂ ਕੰਮ ਕਰਨ ਨਹੀਂ ਦੇਣਾ। ਅੱਜ ਤੱਕ ਮੈਂ ਆਪਣੀ ਭਾਬੀ ਨੂੰ ਕਿਸੇ ਵੀ ਕੰਮ ਨੂੰ ਹੱਥ ਨਹੀਂ ਲਾਉਣ ਦਿੱਤਾ। ਇਹ ਸੁਣ ਕੇ ਤਾਂ ਮੇਰੀ ਜਠਾਣੀ ਹੱਸਣ ਲੱਗ ਪਈ ਕਿ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਤੂੰ ਹਜੇ ਨਵੀਂ ਨਵੀਂ ਵਿਆਹੀ ਹੋਣਾ, ਅਸੀਂ ਤੇਰੇ ਕੋਲੋਂ ਕੰਮ ਕਰਵਾਉਂਦੇ ਚੰਗੇ ਨਹੀਂ ਲੱਗਦੇ, ਤੇ ਇੱਧਰ ਮੇਰੇ ਕੋਲੇ ਆ ਕੇ ਬੈਠ। ਮੈਂ ਆਪਣੀ ਜਠਾਣੀ ਦੇ ਕੋਲ ਜਾ ਕੇ ਬੈਠੀ। ਮੇਰਾ ਜੇਠ ਮੇਰੇ ਵੱਲ ਦੇਖ ਕੇ ਹੱਸਦਾ ਸੀ। ਮੈਂ ਵੀ ਮਾੜੀ ਜਿਹੀ ਸਮਾਈਲ ਕਰ ਦਿੱਤੀ। ਸਾਰਿਆਂ ਨੂੰ ਬਹੁਤ ਖੁਸ਼ੀ ਸੀ ਕਿ ਮੇਰੇ ਵਿਆਹ ਦੀ ਤਰੀਕ ਪੱਕੀ ਰੱਖ ਦਿੱਤੀ ਸੀ। ਕੁਝ ਦੇਰ ਉਹ ਬੈਠੇ ਤੇ ਫਿਰ ਆਪਣੇ ਘਰੇ ਚਲੇ ਗਏ। ਸਾਰੇ ਰਿਸ਼ਤੇਦਾਰ ਤੇ ਸ਼ਰੀਕਾ ਭਾਈਚਾਰਾ ਵੀ ਆਪੋ ਆਪਣੇ ਘਰੇ ਚਲਾ ਗਿਆ ਸੀ। ਬਸ ਮੈਂ ਤੇ ਮੇਰੀਆਂ ਭੈਣਾਂ, ਸਾਡਾ ਪਰਿਵਾਰ ਹੀ ਸਾਡੇ ਕੋਲ ਸੀ। ਮੇਰੀ ਭੈਣ ਮੈਨੂੰ ਛੇੜਦੀ ਸੀ ਕਿ ਤੇਰੀ ਜਠਾਣੀ ਬਹੁਤ ਚਲਾਕ ਆ, ਧਿਆਨ ਨਾਲ ਰਹੀਂ। ਮੈਂ ਉਹਨੂੰ ਕਿਹਾ ਕਿ ਕੋਈ ਗੱਲ ਨਹੀਂ, ਜੇ ਮੈਂ ਸਹੀ ਰਹੂੰਗੀ ਤਾਂ ਮੇਰੇ ਨਾਲ ਵੀ ਸਾਰੇ ਸਹੀ ਰਹਿਣਗੇ। ਮੇਰੀ ਮਾਂ ਮੈਨੂੰ ਕਹਿੰਦੀ ਸੀ ਕਿ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਕਰਨਾ, ਬੜੇ ਪਿਆਰ ਨਾਲ ਹੀ ਸਾਰਿਆਂ ਨਾਲ ਰਹਿਣਾ ਤੇ ਪਿਆਰ ਵੀ ਲੈਣਾ। ਮੈਂ ਆਪਣੀ ਮਾਂ ਦੀਆਂ ਗੱਲਾਂ ਨੂੰ ਪੱਲੇ ਬੰਨ੍ਹ ਲਿਆ ਸੀ ਤੇ ਇੱਕ ਦਿਨ ਮੇਰਾ ਘਰ ਵਾਲਾ ਮੇਰੇ ਨਾਲ ਫੋਨ 'ਤੇ ਗੱਲ ਕਰਨ ਨੂੰ ਕਹਿੰਦਾ ਸੀ, ਪਰ ਮੈਂ ਸੰਗਦੀ ਸੀ। ਮੇਰੀ ਭੈਣ ਵੱਡੀ ਨੇ ਧੱਕੇ ਨਾਲ ਮੇਰੀ ਗੱਲ ਕਰਵਾ ਦਿੱਤੀ। ਮੈਂ ਉਹਦੇ ਨਾਲ ਗੱਲ ਕੀਤੀ। ਉਹਨੂੰ ਜਿਵੇਂ ਗੱਲ ਕਰਨ ਦਾ ਪਤਾ ਹੀ ਨਹੀਂ ਲੱਗਦਾ ਸੀ, ਬਸ ਜੀ ਜੀ ਹੀ ਕਰੀ ਜਾਂਦਾ ਸੀ। ਮੈਂ ਆਪਣੀ ਭੈਣ ਨੂੰ ਕਿਹਾ ਕਿ ਕੋਈ ਚੱਜ ਦੀ ਗੱਲ ਤਾਂ ਕਰਦਾ ਨਹੀਂ, ਤੂੰ ਇਹੋ ਜਿਹਾ ਮੁੰਡਾ ਮੈਨੂੰ ਲੱਭ ਕੇ ਦਿੱਤਾ। ਕਹਿਣ ਲੱਗੀ ਕਿ ਤੇਰੇ ਹਿਸਾਬ ਨਾਲ ਸਹੀ ਆ, ਸਾਰੀ ਜ਼ਿੰਦਗੀ ਤੇਰੀ ਵਧੀਆ ਲੰਘ ਜਾਊਗੀ, ਤੇਰੀ ਕਿਸੇ ਬਾਹਲੇ ਚਲਾਕ ਮੁੰਡੇ ਨਾਲ ਨਹੀਂ ਨਿਭਣੀ, ਇਸ ਲਈ ਤੇਰੇ ਲਈ ਤੇਰੇ ਹਿਸਾਬ ਦਾ ਹੀ ਮੁੰਡਾ ਲੱਭਿਆ। ਮੇਰੇ ਵਿਆਹ ਦੀਆਂ ਸਾਰੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਸੀ ਤੇ ਫਿਰ ਕੁਝ ਦਿਨਾਂ ਬਾਅਦ ਮੇਰਾ ਵਿਆਹ ਵੀ ਹੋ ਗਿਆ। ਮੈਂ ਵਿਦਾ ਹੋ ਕੇ ਆਪਣੇ ਸਹੁਰੇ ਘਰ ਚਲੀ ਗਈ ਸੀ। ਵਿਆਹ ਵਾਲੇ ਦਿਨ ਮੈਂ ਬਹੁਤ ਥੱਕ ਗਈ ਸੀ, ਇਸ ਲਈ ਮੈਂ ਆਪਣੇ ਘਰ ਵਾਲੇ ਦੇ ਨਾਲ ਕਮਰੇ ਵਿੱਚ ਨਹੀਂ ਸੁੱਤੀ ਸੀ। ਮੈਂ ਤਾਂ ਆਪਣੀ ਨਨਾਣ ਦੇ ਨਾਲ ਹੀ ਸੌਂ ਗਈ ਸੀ, ਕਿਉਂਕਿ ਮੈਨੂੰ ਬਹੁਤ ਸ਼ਰਮ ਆਉਂਦੀ ਸੀ ਕਿ ਮੈਂ ਆਪਣੇ ਘਰ ਵਾਲੇ ਦੇ ਨਾਲ ਕਿੱਦਾਂ ਸੌਵਾਂ। ਸਾਰੇ ਰਿਸ਼ਤੇਦਾਰ ਵੀ ਆਏ ਹੋਏ ਸੀ। ਉੱਪਰੋਂ ਮੇਰਾ ਜੇਠ ਵੀ ਮੈਨੂੰ ਮਜ਼ਾਕ ਜਿਹਾ ਕਰ ਰਿਹਾ ਸੀ। ਕਹਿਣ ਲੱਗਿਆ ਕਿ ਕਾਲੂ ਵੀ ਤੇਰੀ ਵੇਟ ਕਰਦਾ ਤੇ ਤੂੰ ਇੱਥੇ ਭੈਣਾਂ ਨਾਲ ਪਈ ਹੋਈ ਆ। ਮੈਂ ਕੁਝ ਨਹੀਂ ਬੋਲੀ ਸੀ, ਮੈਂ ਚੁੱਪ ਕਰਕੇ ਪਈ ਰਹੀ। ਅਗਲੇ ਦਿਨ ਸਾਰੇ ਰਿਸ਼ਤੇਦਾਰ ਚਲੇ ਗਏ ਸੀ ਤੇ ਮੇਰੀ ਸੁਹਾਗ ਰਾਤ ਸੀ। ਮੈਂ ਕਾਲੂ ਨਾਲ ਆਪਣੇ ਕਮਰੇ ਵਿੱਚ ਪਈ ਸੀ। ਕਾਲੂ ਸੱਚਮੁੱਚ ਸਿੱਧਰਾ ਜਿਹਾ ਸੀ। ਉਹਨੂੰ ਵਿਆਹ ਦਾ ਬਹੁਤ ਚਾਅ ਸੀ, ਪਰ ਉਹਨੂੰ ਕੁਝ ਵੀ ਸਮਝ ਨਹੀਂ ਆਉਂਦੀ ਸੀ ਕਿ ਉਹ ਮੇਰੇ ਨਾਲ ਕਿੱਦਾਂ ਉਹ ਸਭ ਕੁਝ ਕਰੇ। ਮੈਂ ਹੈਰਾਨ ਸੀ ਕਿ ਮੇਰੀ ਭੈਣ ਨੇ ਮੇਰੇ ਲਈ ਇੰਨਾ ਸਿੱਧਾ ਜਿਹਾ ਮੁੰਡਾ ਲੱਭਿਆ ਸੀ, ਜਿਹਨੂੰ ਕੁਝ ਵੀ ਸਮਝ ਨਹੀਂ ਆਉਂਦੀ ਸੀ। ਉਹਨੂੰ ਵਿਆਹ ਦਾ ਬਹੁਤ ਚਾਅ ਸੀ। ਮੈਨੂੰ ਆਪਣੀ ਗੋਦੀ ਵਿੱਚ ਲੈ ਕੇ ਬੈਠ ਗਿਆ, ਪਰ ਕਰਦਾ ਕੁਝ ਵੀ ਨਹੀਂ ਸੀ। ਰਾਤ ਦੇ ਬਾਰਾਂ ਵੱਜ ਗਏ ਸੀ। ਫਿਰ ਹੌਲੀ-ਹੌਲੀ ਮੈਂ ਸੋਚਿਆ ਕਿ ਕਿਉਂ ਨਾ ਮੈਂ ਹੀ ਇਹਨੂੰ ਦੱਸਾਂ ਇੱਕ ਹਸਬੈਂਡ ਵਾਈਫ ਦੇ ਵਿੱਚ ਪਿਆਰ ਕਿੱਦਾਂ ਹੁੰਦਾ, ਜਦ ਕਿ ਮੇਰਾ ਘਰ ਵਾਲਾ ਮਸਾਂ ਅੱਠ ਕੁ ਹੀ ਪੜ੍ਹਿਆ ਸੀ।
ਉਹ ਜ਼ਿਆਦਾ ਪੜ੍ਹਿਆ ਵੀ ਨਹੀਂ ਸੀ। ਮੈਂ ਉਹਨੂੰ ਕਿਹਾ ਕਿ ਇੱਕ ਹਸਬੈਂਡ ਵਾਈਫ ਦੇ ਵਿੱਚ ਇਸ ਤਰ੍ਹਾਂ ਦਾ ਪਿਆਰ ਹੁੰਦਾ, ਤਾਂ ਉਹ ਕਹਿਣ ਲੱਗਾ, ਚੱਲ ਠੀਕ ਆ, ਜਿੱਦਾਂ ਤੁਸੀਂ ਕਹੋਗੇ ਉੱਦਾਂ ਹੀ। ਫਿਰ ਕੁਝ ਟਾਈਮ ਅਸੀਂ ਦੋਨਾਂ ਨੇ ਰੋਮਾਂਸ ਕੀਤਾ ਤੇ ਫਿਰ ਕਾਫੀ ਦੇਰ ਅਸੀਂ ਬਿਨਾਂ ਕੱਪੜਿਆਂ ਤੋਂ ਹੀ ਰਹੇ ਤੇ ਖਿੜਕੀ ਰਾਹੀਂ ਮੈਨੂੰ ਲੱਗਿਆ ਕਿ ਕਿਸੇ ਨੇ ਦੇਖਿਆ ਸਾਨੂੰ। ਸਾਡੀ ਖਿੜਕੀ ਨੂੰ ਪਰਦੇ ਨਹੀਂ ਲੱਗੇ ਹੋਏ ਸੀ। ਮੈਂ ਸੋਚਿਆ ਕਿ ਸਾਨੂੰ ਕਿਹੜਾ ਕਿਸੇ ਨੇ ਦੇਖਣਾ, ਮੇਰੇ ਜੇਠ ਜਠਾਣੀ ਆਪਣੇ ਕਮਰੇ ਵਿੱਚ ਸੁੱਤੇ ਹੋਣਗੇ ਤੇ ਮੇਰੀ ਨਨਾਣ ਵੀ ਆਪਣੇ ਘਰ ਚਲੀ ਗਈ ਆ। ਬਾਹਰ ਦਾ ਦਰਵਾਜ਼ਾ ਵੀ ਲੱਗਾ ਹੋਇਆ ਸੀ। ਅਸੀਂ ਆਪਣੇ ਕਮਰੇ ਨੂੰ ਵੀ ਅੰਦਰੋਂ ਦਰਵਾਜ਼ੇ ਨੂੰ ਲੌਕ ਕੀਤਾ ਹੋਇਆ ਸੀ। ਮੇਰੇ ਘਰ ਵਾਲੇ ਨੇ ਮੇਰੇ ਵੱਲ ਨੂੰ ਪਾਸਾ ਵੱਟਿਆ ਹੋਇਆ ਸੀ। ਮੇਰਾ ਮੂੰਹ ਖਿੜਕੀ ਵੱਲ ਸੀ। ਮੈਨੂੰ ਲੱਗਿਆ ਸੀ ਕਿ ਜਿੱਦਾਂ ਕੋਈ ਸਾਨੂੰ ਦੇਖਦਾ ਸੀ, ਪਰ ਇਹ ਸੱਚ ਸੀ। ਮੇਰਾ ਜੇਠ ਹੀ ਸਾਨੂੰ ਖਿੜਕੀ ਰਾਹੀਂ ਦੇਖ ਰਿਹਾ ਸੀ, ਜਿੱਦਾਂ ਕਿ ਦੇਖਦਾ ਹੋਏ ਕਿ ਉਹਦਾ ਭਰਾ ਸਿੱਧਰਾ ਜਿਹਾ ਤੇ ਕਿੱਦਾਂ ਆਪਣੀ ਘਰਵਾਲੀ ਨਾਲ ਰਾਤ ਗੁਜ਼ਾਰਦਾ। ਮੈਂ ਉਹਨੂੰ ਅਣਦੇਖਾ ਜਿਹਾ ਕਰ ਦਿੱਤਾ ਸੀ, ਕਿਉਂਕਿ ਮੈਂ ਨਹੀਂ ਚਾਹੁੰਦੀ ਸੀ ਕਿ ਉਹਨੂੰ ਪਤਾ ਲੱਗੇ ਕਿ ਮੈਂ ਦੇਖਿਆ ਵਾ, ਪਰ ਉਹਨੇ ਤਾਂ ਮੈਨੂੰ ਨੰਗਣ ਹਾਲਤ ਵਿੱਚ ਹੀ ਦੇਖ ਲਿਆ ਸੀ। ਮੈਂ ਆਪਣੇ ਉੱਪਰ ਚਾਦਰ ਲਈ ਸੀ ਤੇ ਫਿਰ ਮੈਂ ਕੁਝ ਦੇਰ ਬਾਅਦ ਆਪਣੇ ਘਰ ਵਾਲੇ ਨੂੰ ਕਿਹਾ ਕਿ ਆਪਾਂ ਨੂੰ ਕੱਪੜੇ ਹੁਣ ਪਾ ਲੈਣੇ ਚਾਹੀਦੇ ਆ, ਤੇ ਮੇਰੇ ਘਰ ਵਾਲੇ ਨੇ ਵੀ ਉਸੇ ਵੇਲੇ ਕੱਪੜੇ ਪਾ ਲਏ। ਮੈਨੂੰ ਇਸ ਗੱਲ 'ਤੇ ਬੜੀ ਸ਼ਰਮ ਆਉਂਦੀ ਸੀ। ਮੈਂ ਆਪਣੇ ਘਰ ਵਾਲੇ ਨੂੰ ਕੁਝ ਵੀ ਨਹੀਂ ਦੱਸਿਆ। ਮੈਨੂੰ ਨਹੀਂ ਪਤਾ ਸੀ ਕਿ ਉਹਦਾ ਸੁਭਾਅ ਕਿੱਦਾਂ ਦਾ ਹੋਊਗਾ, ਇਸ ਲਈ ਮੈਂ ਕੁਝ ਵੀ ਬਿਨਾਂ ਬੋਲੇ ਹੀ ਸ਼ਾਂਤ ਰਹਿਣਾ ਹੀ ਠੀਕ ਸਮਝਿਆ। ਮੇਰੇ ਦਿਮਾਗ ਵਿੱਚ ਪਰ ਇੱਕ ਇਹੋ ਗੱਲ ਆਈ ਕਿ ਮੇਰਾ ਜੇਠ ਕਿੰਨਾ ਗੰਦਾ ਇਨਸਾਨ ਹੋਊਗਾ ਜੋ ਸਾਨੂੰ ਦੋਹਾਂ ਨੂੰ ਇਹ ਸਭ ਕੁਝ ਕਰਦੇ ਹੋਏ ਦੇਖ ਰਿਹਾ ਸੀ। ਮੇਰਾ ਪਹਿਲਾਂ ਧਿਆਨ ਕਿਉਂ ਨਹੀਂ ਪਿਆ? ਮੈਨੂੰ ਬਹੁਤ ਹੀ ਅੰਦਰ ਅੰਦਰ ਖਿਝ ਚੜ੍ਹ ਰਹੀ ਸੀ, ਇਸ ਲਈ ਮੈਂ ਚੁੱਪ ਹੀ ਰਹੀ, ਕਿਉਂਕਿ ਮੈਂ ਘਰੇ ਕਲੇਸ਼ ਨਹੀਂ ਪਾਉਣਾ ਚਾਹੁੰਦੀ ਸੀ। ਨਵੇਂ-ਨਵੇਂ ਵਿਆਹੇ ਬੰਦੇ ਨੂੰ ਹਰ ਚੀਜ਼ ਦੀ ਸ਼ਰਮ ਮਾਰ ਜਾਂਦੀ ਆ। ਸਵੇਰ ਨੂੰ ਜਦੋਂ ਮੈਂ ਉੱਠੀ ਤਾਂ ਮੇਰੇ ਉੱਠਣ ਤੋਂ ਪਹਿਲਾਂ ਹੀ ਕਾਲੂ ਉੱਠ ਕੇ ਕਮਰੇ ਵਿੱਚੋਂ ਬਾਹਰ ਚਲਾ ਗਿਆ ਸੀ। ਮੇਰੀ ਵੱਡੀ ਜਠਾਣੀ ਰਸੋਈ ਵਿੱਚ ਕੰਮ ਕਰਦੀ ਸੀ। ਮੈਂ ਜਦੋਂ ਉੱਠੀ ਤਾਂ ਮੈਂ ਨਹਾ ਕੇ ਕੱਪੜੇ ਬਦਲ ਲਏ। ਮੈਂ ਹਜੇ ਕਮਰੇ ਵਿੱਚੋਂ ਹੀ ਬਾਹਰ ਨਿਕਲੀ ਸੀ ਕਿ ਮੇਰਾ ਜੇਠ ਬਰਾਂਡੇ ਵਿੱਚ ਬੈਠਾ ਸੀ ਤੇ ਮੈਨੂੰ ਕਹਿਣ ਲੱਗਾ ਕਿ ਸੁਮਨ, ਤੂੰ ਤਾਂ ਬਹੁਤ ਹੀ ਜ਼ਿਆਦਾ ਰੋਮਾਂਟਿਕ ਆ ਤੇ ਇੰਨੀ ਸੋਹਣੀ ਵੀ ਆ। ਸਾਡਾ ਕਾਲੂ ਤਾਂ ਵਿਚਾਰਾ ਸਿੱਧਰਾ ਜਿਹਾ, ਸਾਂਭ ਕੇ ਰੱਖੀਂ ਸਾਡੇ ਮੁੰਡੇ ਨੂੰ, ਕਿਤੇ ਦਿਲ ਨਾ ਤੋੜ ਦੇਈਂ ਵਿਚਾਰੇ ਮਾਸੂਮ ਜਿਹੇ ਦਾ। ਮੈਂ ਉਹਦੀ ਗੱਲ ਸੁਣ ਕੇ ਹੈਰਾਨ ਹੋਈ ਕਿ ਇਹਨੇ ਮੈਨੂੰ ਇੰਨੀ ਗੱਲ ਕਿੱਦਾਂ ਹੀ ਕਹਿ ਦਿੱਤੀ। ਮੈਂ ਬਿਲਕੁਲ ਚੁੱਪ ਸੀ, ਮੈਂ ਕੋਈ ਜਵਾਬ ਨਹੀਂ ਦਿੱਤਾ ਤੇ ਪੈਰਾਂ ਨੂੰ ਹੱਥ ਲਾਇਆ ਤੇ ਉਹਨੇ ਮੈਨੂੰ ਆਸ਼ੀਰਵਾਦ ਦਿੱਤਾ। ਮੈਂ ਰਸੋਈ ਵਿੱਚ ਆਪਣੀ ਜਠਾਣੀ ਕੋਲ ਚਲੀ ਗਈ। ਮੈਂ ਉਹਦੇ ਨਾਲ ਰਸੋਈ ਵਿੱਚ ਕੰਮ ਕਰਵਾਉਣ ਲੱਗ ਪਈ ਤੇ ਮੇਰੀ ਜਠਾਣੀ ਮੈਨੂੰ ਕਹਿਣ ਲੱਗੀ ਕਿ ਅੱਜ ਮੈਂ ਆਪਣੇ ਪੇਕਿਆਂ ਦੇ ਜਾਣਾ, ਮੇਰੀ ਮਾਂ ਠੀਕ ਨਹੀਂ, ਇਸ ਲਈ ਤੂੰ ਘਰ ਦਾ ਕੰਮ ਸਾਂਭ ਲਈਂ। ਮੇਰੇ ਘਰ ਵਾਲੇ ਤੇ ਕਾਲੂ ਦੇ ਲਈ ਟਾਈਮ ਨਾਲ ਰੋਟੀ ਬਣਾ ਦੇਈਂ, ਸ਼ਾਮ ਨੂੰ ਟਾਈਮ ਨਾਲ ਹੀ ਰੋਟੀ ਖਾ ਲੈਂਦੇ ਆ, ਕਿਤੇ ਲੇਟ ਨਾ ਕਰ ਦੇਈਂ। ਮੈਂ ਕਿਹਾ, ਤੁਸੀਂ ਫਿਕਰ ਨਾ ਕਰੋ ਦੀਦੀ, ਤੁਸੀਂ ਜੋ ਕਹਿ ਦਿੱਤਾ ਉਹੀ ਹੋਊਗਾ। ਮੇਰੀ ਜਠਾਣੀ ਨੇ ਮੈਨੂੰ ਗਲੇ ਲਾਇਆ ਤੇ ਮੇਰਾ ਮੂੰਹ ਚੁੰਮਿਆ ਤੇ ਤਿਆਰ ਹੋਣ ਲੱਗ ਪਈ। ਸਵੇਰ ਦੇ ਦਸ ਵੱਜ ਗਏ ਸੀ। ਮੇਰਾ ਜੇਠ ਮੇਰੀ ਜਠਾਣੀ ਨੂੰ ਛੱਡਣ ਲਈ ਬੱਸ ਅੱਡੇ ਚਲਾ ਗਿਆ ਸੀ ਤੇ ਮੇਰਾ ਘਰ ਵਾਲਾ ਕਾਲੂ ਵੀ ਕੰਮ ਤੇ ਚਲਾ ਗਿਆ ਸੀ। ਉਹ ਵੀ ਮੈਨੂੰ ਜਾਂਦਾ ਹੋਇਆ ਕਹਿ ਕੇ ਗਿਆ ਸੀ ਕਿ ਜੇ ਕਿਸੇ ਚੀਜ਼ ਦੀ ਲੋੜ ਹੋਈ ਤਾਂ ਮੈਨੂੰ ਫੋਨ ਕਰ ਦੇਈਂ, ਮੈਂ ਆਉਂਦਾ ਹੋਇਆ ਲੈ ਕੇ ਆਊਂਗਾ। ਮੈਂ ਕਿਹਾ, ਕੋਈ ਗੱਲ ਨਹੀਂ। ਮੈਂ ਆਪਣੇ ਘਰ ਵਾਲੇ ਨੂੰ ਵੀ ਦੂਸਰੀ ਗੱਲ ਨਹੀਂ ਕਹੀ, ਉਹਨੂੰ ਵੀ ਬੜੇ ਪਿਆਰ ਨਾਲ ਹੀ ਕੰਮ ਤੇ ਤੋਰ ਦਿੱਤਾ ਸੀ। ਮੈਨੂੰ ਪਤਾ ਸੀ ਕਿ ਕੰਮ ਕਰਨ ਨਾਲ ਹੀ ਸਾਡੇ ਘਰ ਦਾ ਗੁਜ਼ਾਰਾ ਹੋਊਗਾ। ਨਵਾਂ-ਨਵਾਂ ਵਿਆਹ ਹੋਇਆ ਸੀ, ਮੇਰੇ ਵੀ ਬਹੁਤ ਚਾਅ ਸੀ ਕਿ ਮੇਰਾ ਘਰ ਵਾਲਾ ਕੁਝ ਦਿਨ ਮੇਰੇ ਕੋਲ ਰਹੇ, ਪਰ ਮੈਂ ਇਹ ਦਿਨ ਵੇਖੇ ਹੋਏ ਸੀ ਕਿ ਕੰਮ ਕਰਕੇ ਹੀ ਇਨਸਾਨ ਗਰੀਬ ਤੋਂ ਅਮੀਰ ਹੁੰਦਾ ਤੇ ਘਰ ਵਿੱਚ ਰੋਟੀ ਪੱਕਦੀ ਆ। ਸਾਡੇ ਘਰ ਦੇ ਹਾਲਾਤ ਕਾਫੀ ਵਧੀਆ ਸੀ। ਮੇਰਾ ਘਰ ਵਾਲਾ ਕੋਈ ਵੀ ਨਸ਼ਾ ਪੱਤਾ ਨਹੀਂ ਕਰਦਾ ਸੀ ਤੇ ਨਾ ਹੀ ਕੰਮ ਤੋਂ ਛੁੱਟੀ ਕਰਦਾ ਸੀ। ਪੂਰੇ ਮਹੀਨੇ ਦੀ ਤਨਖਾਹ ਉਹਨੂੰ ਮਿਲਦੀ ਸੀ ਤੇ ਘਰ ਦਾ ਗੁਜ਼ਾਰਾ ਬਹੁਤ ਵਧੀਆ ਹੁੰਦਾ ਸੀ। ਸਹੁਰਿਆਂ ਘਰ ਮੈਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਜਦੋਂ ਸਾਰੇ ਘਰੋਂ ਚਲੇ ਗਏ ਤਾਂ ਮੇਰਾ ਜੇਠ ਗਿਆਰਾਂ ਕੁ ਵਜੇ ਵਾਪਸ ਆਇਆ ਤੇ ਕਹਿਣ ਲੱਗਾ, ਸੁਮਨ, ਮੇਰੇ ਲਈ ਦੋ ਘੁੱਟ ਚਾਹ ਬਣਾ ਦੇ। ਮੈਂ ਉਹਦੇ ਲਈ ਚਾਹ ਬਣਾਈ ਤੇ ਉਹਨੂੰ ਚਾਹ ਦੇਣ ਦੇ ਲਈ ਉਹਦੇ ਕਮਰੇ ਵਿੱਚ ਗਈ। ਮੇਰਾ ਜੇਠ ਉੱਠਿਆ ਤੇ ਦਰਵਾਜ਼ੇ ਨੂੰ ਸਿੱਧੀ ਕੁੰਡੀ ਲਾ ਕੇ ਕਹਿਣ ਲੱਗਾ ਕਿ ਸੁਮਨ, ਤੂੰ ਤਾਂ ਬਹੁਤ ਸੋਹਣੀ ਆ, ਤੇਰਾ ਤਾਂ ਸਰੀਰ ਹੀ ਬਹੁਤ ਸੋਹਣਾ, ਮੈਂ ਰਾਤ ਤੈਨੂੰ ਵੇਖਿਆ ਸੀ, ਤੁਸੀਂ ਕਿੰਨਾ ਵਧੀਆ ਰੋਮਾਂਸ ਕਰਦੇ ਹੋ। ਤੇਰੀ ਜਠਾਣੀ ਵਿੱਚ ਤਾਂ ਇਹ ਸਭ ਕੁਝ ਵੀ ਨਹੀਂ ਆ, ਉਹ ਤਾਂ ਮੈਨੂੰ ਇੱਦਾਂ ਪਿਆਰ ਹੀ ਨਹੀਂ ਕਰਦੀ। ਪਲੀਜ਼ ਤੂੰ ਮੇਰੇ ਨਾਲ ਵੀ ਇੱਕ ਵਾਰ ਉਹ ਸਭ ਕੁਝ ਕਰਕੇ ਮੇਰੀ ਪਿਆਸ ਬੁਝਾ ਦੇ। ਤੇਰੀ ਜਠਾਣੀ ਤਾਂ ਮੈਨੂੰ ਲਾਹ ਲਾਹ ਕੇ ਸੁੱਟਦੀ ਆ, ਉਹਨੂੰ ਤਾਂ ਜਿਵੇਂ ਮੇਰੇ ਨਾਲ ਪਿਆਰ ਹੀ ਨਹੀਂ ਆਉਂਦਾ। ਮੈਂ ਉਹਨੂੰ ਇੰਨਾ ਪਿਆਰ ਕਰਦਾ ਤੇ ਦੇਖ ਲੈ ਮੇਰੇ ਭਰਾ ਦੀ ਕਿਸਮਤ, ਉਹਨੂੰ ਇੰਨੀ ਵਧੀਆ ਘਰਵਾਲੀ ਮਿਲੀ ਆ। ਸਾਡੇ ਵਿਆਹ ਨੂੰ ਵੀ ਇੰਨਾ ਚਿਰ ਹੋ ਗਿਆ ਤੇ ਕੋਈ ਵੀ ਬੱਚਾ ਨਹੀਂ ਹੋਇਆ। ਮੈਂ ਜਦੋਂ ਉਹਦੇ ਮੂੰਹੋਂ ਇਹ ਗੱਲ ਸੁਣੀ ਤਾਂ ਮੈਂ ਆਪਣੇ ਕੰਨਾਂ 'ਤੇ ਹੱਥ ਰੱਖ ਲਏ। ਮੈਂ ਆਪਣੇ ਜੇਠ ਦੀਆਂ ਮਿੰਨਤਾਂ ਕੀਤੀਆਂ ਕਿ ਪਲੀਜ਼ ਮੇਰੇ ਨਾਲ ਇੱਦਾਂ ਦਾ ਕੁਝ ਵੀ ਨਾ ਕਰਿਓ, ਮੈਂ ਇਹ ਸਭ ਕੁਝ ਬਰਦਾਸ਼ਤ ਨਹੀਂ ਕਰ ਸਕਦੀ, ਨਹੀਂ ਤਾਂ ਮੈਂ ਕੁਝ ਖਾ ਕੇ ਮਰ ਜਾਊਂਗੀ। ਮੇਰਾ ਜੇਠ ਕਹਿਣ ਲੱਗਾ ਕਿ ਕਿਸੇ ਨੂੰ ਵੀ ਕੁਝ ਦੱਸਣ ਦੀ ਲੋੜ ਨਹੀਂ, ਸਹਿਮਤੀ ਨਾਲ ਹੀ ਸਭ ਕੁਝ ਹੋ ਜਾਂਦਾ। ਉਹਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ ਤੇ ਮੈਨੂੰ ਪਿਆਰ ਜਿਹਾ ਕਰਨ ਲੱਗ ਪਿਆ। ਮੇਰੇ ਲੱਕ 'ਤੇ ਹੱਥ ਫੇਰਦਿਆਂ ਕਦੀ ਮੇਰੇ ਸਿਰ ਨੂੰ ਪਲੋਸਦਾ ਸੀ ਤੇ ਫਿਰ ਇੱਕਦਮ ਮੈਨੂੰ ਘੁੱਟ ਕੇ ਜੱਫੀ ਪਾ ਲਈ। ਮੈਂ ਕੰਬੀ ਜਾਂਦੀ ਸੀ ਕਿ ਮੇਰੇ ਨਾਲ ਇਹ ਕੀ ਹੋ ਰਿਹਾ, ਮੇਰੀ ਭੈਣ ਨੇ ਮੈਨੂੰ ਕਿੱਥੇ ਸੁੱਟ ਦਿੱਤਾ। ਮੇਰਾ ਘਰ ਵਾਲਾ ਇੰਨਾ ਚੰਗਾ ਤੇ ਮੇਰੇ ਜੇਠ ਨੇ ਮੇਰੀ ਮੇਰੇ ਆਉਂਦੇ ਹੀ ਮੇਰੇ 'ਤੇ ਮਾੜੀ ਨਜ਼ਰ ਰੱਖ ਲਈ। ਜਦੋਂ ਮੈਂ ਆਪਣੇ ਜੇਠ ਨੂੰ ਪਰੇ ਕਰਨ ਲੱਗੀ ਤਾਂ ਉਹਨੇ ਮੈਨੂੰ ਬੈੱਡ 'ਤੇ ਧੱਕਾ ਦੇ ਦਿੱਤਾ। ਕਹਿਣ ਲੱਗਾ ਕਿ ਮੈਂ ਜ਼ਬਰਦਸਤੀ ਨਹੀਂ ਕਰਨਾ ਚਾਹੁੰਦਾ, ਮੇਰੇ ਨਾਲ ਸਹਿਮਤੀ ਨਾਲ ਹੀ ਉਹ ਸਭ ਕੁਝ ਕਰ ਲੈ।
ਮੈਂ ਆਪਣੀ ਪਿਆਸ ਤਾਂ ਬੁਝਾਊਂਗਾ ਹੀ, ਦੁਬਾਰਾ ਤੈਨੂੰ ਕਦੀ ਵੀ ਕੁਝ ਨਹੀਂ ਕਹੂੰਗਾ। ਮੈਂ ਬਿਲਕੁਲ ਚੁੱਪ ਸੀ। ਮੇਰੇ ਮੂੰਹੋਂ ਕੁਝ ਵੀ ਨਹੀਂ ਨਿਕਲਦਾ ਸੀ। ਬਸ ਮੈਂ ਰੋਈ ਜਾਂਦੀ ਸੀ, ਮੇਰੇ ਨਾਲ ਇਹ ਕੀ ਹੋ ਗਿਆ। ਮੈਂ ਤਾਂ ਭੋਲਾ ਭਾਲਾ ਮੁੰਡਾ ਸਮਝ ਕੇ ਕਾਲੂ ਨਾਲ ਵਿਆਹ ਕਰਵਾਇਆ ਸੀ ਕਿ ਚੱਲ ਮੇਰੀ ਵੀ ਜ਼ਿੰਦਗੀ ਵਧੀਆ ਲੰਘ ਜਾਊਗੀ, ਕਿਉਂਕਿ ਮੇਰੇ ਮਨ ਵਿੱਚ ਮੈਲ ਨਹੀਂ ਸੀ। ਪਰ ਮੇਰੇ ਜੇਠ ਦੀ ਤਾਂ ਮੇਰੇ 'ਤੇ ਇੰਨੀ ਅੱਖ ਮਾੜੀ ਸੀ ਕਿ ਉਹਨੇ ਮੇਰੇ ਨਾਲ ਉਹ ਸਭ ਕੁਝ ਕਰ ਲਿਆ। ਮੈਨੂੰ ਕਹਿਣ ਲੱਗਾ ਕਿ ਤੇਰਾ ਇੰਨਾ ਕੂਲਾ ਕੂਲਾ ਸਰੀਰ ਆ, ਹਜੇ ਤਾਂ ਤੇਰੇ ਅੰਗ ਹੀ ਕੱਚੇ ਆ, ਤੇਰਾ ਵਿਆਹ ਹੋ ਗਿਆ। ਤੇ ਕਾਲੂ ਦੀ ਕਿਸਮਤ ਵੇਖ, ਇੰਨੀ ਪਿਆਰੀ ਘਰਵਾਲੀ ਮਿਲੀ ਆ। ਮੇਰੇ ਭਰਾ ਦੀ ਕਿਸਮਤ ਰੱਬ ਨੇ ਕਿੰਨੀ ਵਧੀਆ ਲਿਖੀ ਆ, ਉਹ ਹਮੇਸ਼ਾ ਤੇਰੇ ਨਾਲ ਖੁਸ਼ ਹੀ ਰਹੂਗਾ। ਬਸ ਮੇਰੀ ਪਿਆਸ ਬੁਝਾ ਦੇ। ਮੈਂ ਆਪਣੇ ਜੇਠ ਦੀਆਂ ਬਹੁਤ ਮਿੰਨਤਾਂ ਕੀਤੀਆਂ, ਬਹੁਤ ਤਰਲੇ ਕੀਤੇ, ਉਹਨੂੰ ਪਰ੍ਹੇ ਕਰਨ ਦੀ ਵੀ ਬਹੁਤ ਕੋਸ਼ਿਸ਼ ਕੀਤੀ, ਪਰ ਮੈਂ ਬੇਵੱਸ ਸੀ ਕਿਉਂਕਿ ਘਰੇ ਕੋਈ ਨਹੀਂ ਸੀ। ਉਹਨੇ ਪੂਰਾ ਘੰਟਾ ਮੈਨੂੰ ਕਮਰੇ ਵਿੱਚ ਰੱਖਿਆ, ਮੇਰੇ ਨਾਲ ਆਪਣੀ ਪੂਰੀ ਪਿਆਸ ਬੁਝਾਈ। ਮੇਰਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਸੀ। ਫਿਰ ਮੈਂ ਕਮਰੇ ਵਿੱਚੋਂ ਬਾਹਰ ਆਈ ਤਾਂ ਆਪਣੇ ਕਮਰੇ ਵਿੱਚ ਆ ਕੇ ਰੋਈ ਜਾਂਦੀ ਸੀ। ਮੈਂ ਕਿਸੇ ਨੂੰ ਕੁਝ ਨਹੀਂ ਦੱਸਣਾ ਚਾਹੁੰਦੀ ਸੀ ਕਿਉਂਕਿ ਮੇਰੇ ਮਾਂ-ਪਿਓ ਗਰੀਬ ਸੀ, ਦੂਜੇ ਥਾਂ ਮੈਨੂੰ ਵਿਆਹ ਨਹੀਂ ਸਕਦੇ ਸੀ। ਜੇ ਮੈਂ ਕਿਤੇ ਹੋਰ ਵਿਆਹ ਕਰਵਾਉਂਦੀ ਤਾਂ ਮੈਂ ਮਿਹਣਿਆਂ ਥੱਲੇ ਹੀ ਰਹਿ ਕੇ ਆਪਣੀ ਜ਼ਿੰਦਗੀ ਕੱਟਣੀ ਸੀ। ਮੈਂ ਸੋਚਿਆ ਕਿ ਅੱਜ ਤੋਂ ਬਾਅਦ ਮੇਰਾ ਜੇਠ ਮੈਨੂੰ ਕੁਝ ਨਹੀਂ ਕਹੂਗਾ, ਜੋ ਹੋ ਗਿਆ ਸੋ ਹੋ ਗਿਆ। ਮੈਂ ਆਪਣੇ ਦਿਲ 'ਤੇ ਪੱਥਰ ਰੱਖ ਲਿਆ ਸੀ। ਮੈਂ ਆਪਣੇ ਘਰ ਵਾਲੇ ਦੇ ਆਉਣ ਤੋਂ ਪਹਿਲਾਂ ਹੀ ਆਪਣੇ ਆਪ ਨੂੰ ਸਹੀ ਕਰ ਲਿਆ ਸੀ। ਜਦ ਕਾਲੂ ਘਰੇ ਆਇਆ ਤਾਂ ਮੈਂ ਬਹੁਤ ਖੁਸ਼ ਸੀ। ਉਹਨੇ ਵੀ ਆਉਂਦੇ ਹੀ ਮੈਨੂੰ ਪਿਆਰ ਨਾਲ ਮੇਰੇ ਮੱਥੇ ਨੂੰ ਚੁੰਮਿਆ ਤੇ ਮੈਂ ਉਹਨਾਂ ਨੂੰ ਰੋਟੀ ਫੜਾਈ। ਅਸੀਂ ਕਾਫੀ ਦੇਰ ਗੱਲਾਂ ਕਰਦੇ ਰਹੇ। ਫਿਰ ਮੈਂ ਤੇ ਕਾਲੂ ਉੱਠ ਕੇ ਕਮਰੇ ਵਿੱਚ ਚਲੇ ਗਏ। ਮੇਰਾ ਜੇਠ ਹਜੇ ਤੱਕ ਘਰੇ ਨਹੀਂ ਆਇਆ ਸੀ। ਜਦੋਂ ਘਰੇ ਆਇਆ ਤਾਂ ਉਹਨੇ ਆਪੇ ਹੀ ਰਸੋਈ ਵਿੱਚ ਜਾ ਕੇ ਰੋਟੀ ਖਾ ਲਈ ਸੀ। ਮੈਨੂੰ ਉਹਦੀ ਕੋਈ ਪਰਵਾਹ ਨਹੀਂ ਸੀ ਤੇ ਨਾ ਹੀ ਮੈਂ ਉਹਨੂੰ ਪੁੱਛਣਾ ਸੀ। ਬਸ ਫਿਰ ਕੀ ਸੀ, ਰਾਤ ਨੂੰ ਮੇਰੇ ਨਾਲ ਕਾਲੂ ਰੋਮਾਂਸ ਕਰਦਾ ਤੇ ਦਿਨੇ ਮੇਰਾ ਜੇਠ ਮੇਰੇ ਨਾਲ ਜ਼ਬਰਦਸਤੀਆਂ ਕਰਦਾ। ਜਦੋਂ ਮੇਰਾ ਘਰ ਵਾਲਾ ਕੰਮ 'ਤੇ ਚਲਾ ਜਾਂਦਾ ਤਾਂ ਹਫ਼ਤਾ ਕੁ ਬਾਅਦ ਮੇਰਾ ਜੇਠ ਮੈਨੂੰ ਖਿੱਚ ਕੇ ਆਪਣੇ ਕਮਰੇ ਵਿੱਚ ਲੈ ਜਾਂਦਾ ਤੇ ਮੇਰੇ ਨਾਲ ਆਪਣੀ ਹਵਸ ਮਿਟਾ ਕੇ ਛੱਡ ਦਿੰਦਾ। ਮੈਂ ਇਹ ਗੱਲ ਕਿਸੇ ਨੂੰ ਵੀ ਨਹੀਂ ਦੱਸਦੀ ਸੀ ਕਿਉਂਕਿ ਮੈਨੂੰ ਆਪਣੀ ਇੱਜ਼ਤ ਬਹੁਤ ਪਿਆਰੀ ਸੀ। ਮੈਂ ਆਪਣੀ ਬੇਇੱਜ਼ਤੀ ਨਹੀਂ ਕਰਵਾਉਣਾ ਚਾਹੁੰਦੀ ਸੀ। ਜੇ ਮੇਰੀ ਜੇਠਾਣੀ ਨਹਾਉਣ ਲਈ ਚਲੀ ਜਾਂਦੀ ਤਾਂ ਮੇਰਾ ਜੇਠ ਮੌਕਾ ਦੇਖ ਕੇ ਮੈਨੂੰ ਫੜ ਲੈਂਦਾ ਸੀ। ਮੈਂ ਬਸ ਚੁੱਪ ਜਿਹੀ ਰਹਿੰਦੀ ਸੀ। ਫਿਰ ਮੈਂ ਇੱਕ ਦਿਨ ਸੋਚਿਆ ਕਿ ਕਿਉਂ ਨਾ ਮੈਂ ਇਹ ਘਰ ਛੱਡ ਕੇ ਆਪਣੇ ਘਰ ਵਾਲੇ ਦੇ ਨਾਲ ਕਿਤੇ ਹੋਰ ਰਹਿਣ ਹੀ ਲੱਗ ਜਾਵਾਂ, ਤਾਂ ਕਿ ਮੇਰਾ ਜੇਠ ਮੇਰੇ ਮਗਰ ਉੱਥੇ ਵੀ ਆ ਜਾਊਗਾ। ਮੈਂ ਦੇਖਣਾ ਚਾਹੁੰਦੀ ਸੀ। ਇਸ ਲਈ ਮੈਂ ਆਪਣਾ ਬਚਾਅ ਕਰਨ ਦੇ ਲਈ ਮੈਂ ਆਪਣੇ ਘਰ ਵਾਲੇ ਨੂੰ ਬੜੇ ਪਿਆਰ ਨਾਲ ਸਮਝਾਇਆ ਕਿ ਕਿਉਂ ਨਾ ਆਪਾਂ ਇਹ ਸ਼ਹਿਰ ਵਿੱਚ ਕਿਰਾਏ 'ਤੇ ਹੀ ਕਮਰਾ ਲੈ ਲਈਏ ਤੇ ਤੁਸੀਂ ਵੀ ਇੰਨੀ ਦੂਰੋਂ ਜਾਂਦੇ ਹੋ, ਮੈਂ ਵੀ ਉੱਥੇ ਕੋਈ ਕੰਮ ਕਰਨ ਲੱਗ ਜਾਊਂਗੀ। ਮੈਂ ਵੀ ਬਾਰਾਂ ਪੜ੍ਹੀ ਹੋਈ ਹਾਂ, ਮੈਨੂੰ ਵੀ ਕੋਈ ਵਧੀਆ ਕੰਮ ਮਿਲ ਹੀ ਜਾਊਗਾ। ਇਹ ਗੱਲ ਸੁਣ ਕੇ ਤਾਂ ਮੇਰੇ ਘਰ ਵਾਲੇ ਦਾ ਮਨ ਖੁਸ਼ ਹੋ ਗਿਆ ਸੀ। ਉਹਨੇ ਮੈਨੂੰ ਆਪਣੇ ਗਲੇ ਲਾਇਆ ਤੇ ਕਹਿਣ ਲੱਗਾ, ਤੂੰ ਮੈਨੂੰ ਬਹੁਤ ਵਧੀਆ ਸਲਾਹ ਦਿੱਤੀ ਆ, ਚੱਲ ਆਪਾਂ ਸਵੇਰੇ ਹੀ ਕੋਈ ਕਮਰਾ ਲੱਭਦੇ ਹਾਂ, ਮੈਂ ਸਵੇਰ ਨੂੰ ਕੰਮ 'ਤੇ ਛੁੱਟੀ ਕਰ ਲਊਂਗਾ। ਮੈਂ ਉਹਨੂੰ ਕਿਹਾ ਕਿ ਆਪਾਂ ਕਿਸੇ ਨੂੰ ਇਹ ਗੱਲ ਦੱਸਣੀ ਨਹੀਂ, ਜਿੰਨਾ ਚਿਰ ਆਪਾਂ ਕਿਰਾਏ 'ਤੇ ਕਮਰਾ ਆਪਾਂ ਨੂੰ ਮਿਲ ਨਹੀਂ ਜਾਂਦਾ, ਓਨਾ ਟਾਈਮ ਆਪਾਂ ਕਿਸੇ ਨੂੰ ਵੀ ਕੋਈ ਗੱਲ ਨਹੀਂ ਦੱਸਣੀ ਤੇ ਫਿਰ ਇੱਕ ਦਿਨ ਸਮਾਨ ਚੱਕ ਕੇ ਹੀ ਸਾਰਿਆਂ ਨੂੰ ਦੱਸਾਂਗੇ। ਮੇਰਾ ਘਰ ਵਾਲਾ ਮੰਨ ਗਿਆ ਸੀ। ਅਸੀਂ ਅਗਲੇ ਦਿਨ ਤਿਆਰ ਹੋ ਕੇ ਚੱਲੇ ਸੀ ਤੇ ਮੇਰਾ ਜੇਠ ਕਹਿਣ ਲੱਗਾ ਕਿ ਤੁਸੀਂ ਕਿੱਥੇ ਚੱਲੇ ਹੋ? ਮੈਂ ਕਿਹਾ ਕਿ ਅਸੀਂ ਕੁਝ ਜ਼ਰੂਰੀ ਸਮਾਨ ਲੈ ਕੇ ਆਉਣਾ, ਅਸੀਂ ਸ਼ਹਿਰ ਚੱਲੇ ਹਾਂ ਤੇ ਜਲਦੀ ਹੀ ਆ ਜਾਵਾਂਗੇ। ਮੈਂ ਇੰਨਾ ਕਹਿ ਕੇ ਆਪਣੇ ਘਰ ਵਾਲੇ ਦਾ ਹੱਥ ਘੁੱਟਿਆ ਤੇ ਫਿਰ ਉਹ ਤੁਰ ਪਿਆ। ਮੇਰਾ ਘਰ ਵਾਲਾ ਭੋਲਾ ਭਾਲਾ ਆਪਣੇ ਭਰਾ ਦੇ ਅੱਗੇ ਵੀ ਕੁਝ ਨਹੀਂ ਬੋਲਦਾ ਸੀ। ਮੈਂ ਸਾਰੀ ਜ਼ਿੰਦਗੀ ਆਪਣੇ ਜੇਠ ਦੀ ਹਵਸ ਨਹੀਂ ਮਿਟਾ ਸਕਦੀ ਸੀ, ਇਸ ਲਈ ਮੈਂ ਇਹੀ ਪਲਾਨ ਸਹੀ ਸਮਝਿਆ। ਮੈਂ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ। ਸ਼ਹਿਰ ਦੋ ਤਿੰਨ ਥਾਵਾਂ 'ਤੇ ਗਏ ਤਾਂ ਸਾਨੂੰ ਦੋ ਕਮਰਿਆਂ ਵਾਲਾ ਕਿਰਾਏ 'ਤੇ ਮਕਾਨ ਮਿਲ ਗਿਆ ਸੀ। ਅਸੀਂ ਉੱਥੇ ਗੱਲਬਾਤ ਕੀਤੀ ਤੇ ਆਪਣਾ ਸਮਾਨ ਲਿਜਾਣ ਲਈ ਆਟੋ ਬੁੱਕ ਕਰਵਾਇਆ। ਅਗਲੇ ਦਿਨ ਅਸੀਂ ਆਪਣਾ ਸਮਾਨ ਚੁੱਕਿਆ ਤੇ ਮੈਂ ਆਪਣੀ ਜਠਾਣੀ ਨੂੰ ਕਿਹਾ ਕਿ ਅਸੀਂ ਸ਼ਹਿਰ ਜਾ ਕੇ ਰਹਿ ਲਵਾਂਗੇ, ਮੈਂ ਵੀ ਉੱਥੇ ਹੀ ਕੰਮ 'ਤੇ ਲੱਗ ਜਾਊਂਗੀ। ਮੇਰੀ ਜਠਾਣੀ ਕਹਿੰਦੀ ਕਿ ਤੂੰ ਇਹ ਗੱਲ ਮੈਨੂੰ ਪਹਿਲਾਂ ਕਿਉਂ ਨਹੀਂ ਦੱਸੀ? ਅਸੀਂ ਵੀ ਤੁਹਾਡੇ ਨਾਲ ਹੀ ਚਲੇ ਜਾਂਦੇ ਤੇ ਇੱਥੇ ਘਰ ਨੂੰ ਜਿੰਦਾ ਲਾ ਦੇਣਾ ਸੀ, ਮੈਂ ਵੀ ਉੱਥੇ ਹੀ ਕੰਮ ਕਰਨ ਲੱਗ ਜਾਂਦੀ। ਮੈਂ ਕਿਹਾ ਕਿ ਕੋਈ ਨਹੀਂ, ਮੈਂ ਤੁਹਾਡੇ ਲਈ ਕੰਮ ਲੱਭ ਕੇ ਰੱਖੂੰਗੀ ਤੇ ਫਿਰ ਤੁਸੀਂ ਵੀ ਆ ਜਾਇਓ। ਮੇਰਾ ਜੇਠ ਕਹਿਣ ਲੱਗਾ ਕਿ ਨਹੀਂ ਨਹੀਂ, ਇੱਦਾਂ ਚੰਗਾ ਨਹੀਂ ਲੱਗਦਾ, ਕਾਲੂ ਵਧੀਆ ਕੰਮ ਕਰਦਾ, ਤੁਸੀਂ ਘਰੇ ਹੀ ਰਹੋ, ਘਰ ਛੱਡ ਕੇ ਕਿਤੇ ਨਹੀਂ ਜਾਈਦਾ। ਮੈਂ ਕਿਹਾ ਕਿ ਨਹੀਂ, ਸਾਡਾ ਸਰਦਾ ਨਹੀਂ, ਸਾਡੇ ਖਰਚੇ ਬਹੁਤ ਆ। ਮੈਂ ਝੂਠ ਹੀ ਬੋਲੀ ਜਾਂਦੀ ਸੀ। ਮੈਂ ਆਪਣੇ ਘਰ ਵਾਲੇ ਨੂੰ ਕੁਝ ਵੀ ਬੋਲਣ ਨਹੀਂ ਦਿੱਤਾ ਤੇ ਆਪਣੇ ਜੇਠ ਦੀ ਇੱਕ ਵੀ ਚੱਲਣ ਨਹੀਂ ਦਿੱਤੀ। ਮੈਂ ਸਾਰਾ ਸਮਾਨ ਆਪਣਾ ਚੁੱਕਿਆ ਤੇ ਆਟੋ ਵਿੱਚ ਰੱਖ ਕੇ ਅਸੀਂ ਸ਼ਹਿਰ ਚਲੇ ਗਏ। ਮੈਂ ਉੱਥੇ ਹੀ ਆਪਣੇ ਘਰ ਵਾਲੇ ਨਾਲ ਰਹਿਣ ਲੱਗ ਪਈ। ਮੈਂ ਕੁਝ ਮਹੀਨਿਆਂ ਦੀ ਪ੍ਰੈਗਨੈਂਟ ਸੀ, ਪਰ ਮੈਨੂੰ ਇਹ ਨਹੀਂ ਪਤਾ ਸੀ ਕਿ ਇਹ ਬੱਚਾ ਮੇਰੇ ਘਰ ਵਾਲੇ ਦਾ ਜਾਂ ਫਿਰ ਮੇਰੇ ਜੇਠ ਦਾ। ਇਸ ਲਈ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੈਂ ਅਬੋਰਸ਼ਨ ਕਰਵਾਉਣਾ ਚਾਹੁੰਦੀ ਹਾਂ ਤੇ ਕੁਝ ਹੀ ਮਹੀਨਿਆਂ ਬਾਅਦ ਫਿਰ ਆਪਾਂ ਸੈਟਿੰਗ ਕਰਕੇ ਫਿਰ ਬੱਚਾ ਲਵਾਂਗੇ। ਮੇਰਾ ਘਰ ਵਾਲਾ ਮੰਨ ਗਿਆ ਸੀ। ਮੈਂ ਵਾਸ਼ਿੰਗ ਕਰਵਾ ਦਿੱਤਾ ਸੀ ਤੇ ਫਿਰ ਦਿਨ ਤਿੰਨ ਚਾਰ ਮਹੀਨਿਆਂ ਬਾਅਦ ਮੈਂ ਦੁਬਾਰਾ ਫਿਰ ਆਪਣੇ ਘਰ ਵਾਲੇ ਦਾ ਬੱਚਾ ਲਿਆ ਸੀ। ਮੈਂ ਬਹੁਤ ਹੁਣ ਖੁਸ਼ ਸੀ ਕਿ ਮੇਰਾ ਇਹ ਸ਼ੱਕ ਕਲੀਅਰ ਹੋ ਗਿਆ। ਹੁਣ ਸਿਰਫ ਮੇਰਾ ਘਰ ਵਾਲਾ ਹੀ ਮੇਰੇ ਬੱਚੇ ਦਾ ਅਸਲੀ ਪਿਓ ਸੀ ਤੇ ਮੇਰਾ ਜੇਠ ਵੀ ਹੁਣ ਮੇਰੇ 'ਤੇ ਮਾੜੀ ਨਜ਼ਰ ਨਹੀਂ ਰੱਖ ਸਕਦਾ ਸੀ ਤੇ ਨਾ ਹੀ ਉਹ ਇੱਥੇ ਆਉਂਦਾ ਜਾਂਦਾ ਸੀ। ਜੇ ਕਿਤੇ ਆਉਣ ਦਾ ਫੋਨ ਵੀ ਕਰਦਾ ਤਾਂ ਮੈਂ ਝੂਠ ਹੀ ਬੋਲ ਦਿੰਦੀ ਸੀ ਕਿ ਮੈਂ ਕਿਤੇ ਕੰਮ 'ਤੇ ਜਾਂਦੀ ਹਾਂ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਸੀ ਕਿ ਤੁਸੀਂ ਕੰਮ 'ਤੇ ਜਾਇਆ ਕਰੋ, ਮੈਂ ਬੱਚੇ ਤੋਂ ਬਾਅਦ ਹੀ ਕੰਮ 'ਤੇ ਜਾਇਆ ਕਰੂੰਗੀ, ਆਪਣਾ ਬੱਚਾ ਵੀ ਸਭ ਤੋਂ ਜ਼ਰੂਰੀ ਆ।
ਤੇ ਮੇਰਾ ਘਰ ਵਾਲਾ ਕਹਿਣ ਲੱਗਾ ਕਿ ਹਾਂ ਹਾਂ, ਕਿਉਂ ਨਹੀਂ, ਵੱਡੀ ਭਾਬੀ ਦੇ ਤਾਂ ਹਜੇ ਤੱਕ ਵੀ ਬੱਚਾ ਨਹੀਂ ਹੋਇਆ, ਆਪਾਂ ਨੂੰ ਬੱਚਾ ਬਹੁਤ ਜ਼ਰੂਰੀ ਆ, ਤੂੰ ਫੇਰ ਹੀ ਕੰਮ ਕਰੀਂ ਤੇ ਤੈਨੂੰ ਕੰਮ ਕਰਨ ਦੀ ਵੀ ਕੋਈ ਲੋੜ ਨਹੀਂ। ਇੱਥੇ ਆਪਾਂ ਸ਼ਹਿਰ ਵਿੱਚ ਫਿਰ ਵੀ ਸੌਖੇ ਹਾਂ, ਆਪਣਾ ਤਾਂ ਖਰਚਾ ਵੀ ਬਹੁਤ ਘੱਟ ਆ, ਸਿਰਫ ਕਿਰਾਇਆ ਹੀ ਦੇਣਾ ਪੈਂਦਾ। ਮੇਰੇ ਘਰ ਵਾਲੇ ਦੀ ਤਨਖਾਹ ਵੀ ਵਧੀਆ ਸੀ, ਇਸ ਲਈ ਸਾਨੂੰ ਜ਼ਿਆਦਾ ਔਖਾ ਜਿਹਾ ਨਹੀਂ ਲੱਗਦਾ ਸੀ। ਸਿਰਫ ਕੁਝ ਮਹੀਨਿਆਂ ਬਾਅਦ ਮੇਰੀ ਡਿਲੀਵਰੀ ਹੋਈ ਤੇ ਮੈਂ ਇੱਕ ਮੁੰਡੇ ਨੂੰ ਜਨਮ ਦਿੱਤਾ। ਮੇਰਾ ਘਰ ਵਾਲਾ ਤੇ ਮੇਰੇ ਘਰ ਦੇ ਬਹੁਤ ਖੁਸ਼ ਸੀ। ਮੇਰੇ ਮਾਂ ਪਿਓ ਨੂੰ ਮੇਰੇ ਬੱਚੇ ਨੂੰ ਦੇਖਣ ਦਾ ਬੜਾ ਚਾਅ ਸੀ। ਮੇਰੀਆਂ ਭੈਣਾਂ ਤੇ ਮੇਰੇ ਮਾਂ ਪਿਓ, ਭਰਾ ਭਰਜਾਈ ਸਾਰੇ ਆ ਗਏ ਸੀ। ਮੇਰੇ ਜੇਠ ਜਠਾਣੀ ਵੀ ਆਏ ਸੀ, ਪਰ ਮੈਂ ਆਪਣੇ ਜੇਠ ਨੂੰ ਬੁਲਾਇਆ ਤੱਕ ਨਹੀਂ ਸੀ, ਕਿਉਂਕਿ ਉਹ ਮੈਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਦਾ ਸੀ। ਮੇਰੀ ਜਠਾਣੀ ਨੇ ਮੇਰੇ ਮੁੰਡੇ ਨੂੰ ਆਪਣੇ ਗਲੇ ਲਾਇਆ ਤੇ ਬੜਾ ਪਿਆਰ ਦਿੱਤਾ। ਮੈਂ ਇਸ ਗੱਲ ਤੋਂ ਖੁਸ਼ ਸੀ ਕਿ ਰੱਬ ਨੇ ਮੇਰੀ ਝੋਲੀ ਭਰ ਦਿੱਤੀ। ਬੇਸ਼ੱਕ ਮੇਰੇ ਨਾਲ ਮੇਰਾ ਜੇਠ ਮਾੜੀ ਕਰਦਾ ਸੀ, ਪਤਾ ਨਹੀਂ ਉਹ ਹੋਰ ਵੀ ਕਿੰਨੀਆਂ ਕੁੜੀਆਂ ਨਾਲ ਧੱਕੇਸ਼ਾਹੀਆਂ ਕਰਦਾ ਹੋਊਗਾ ਜਾਂ ਬਲੈਕਮੇਲ ਕਰਦਾ ਹੋਊਗਾ, ਜੋ ਉਹਨੂੰ ਅੱਜ ਤੱਕ ਬੱਚੇ ਦਾ ਮੂੰਹ ਨਹੀਂ ਦੇਖਣਾ ਨਸੀਬ ਹੋਇਆ। ਰੱਬ ਨੇ ਉਹਦਾ ਹਿਸਾਬ ਕਿਤਾਬ ਕੀਤਾ ਹੋਇਆ ਸੀ। ਮੈਂ ਤੇ ਮੇਰਾ ਘਰ ਵਾਲਾ ਆਪਣੀ ਵਧੀਆ ਜ਼ਿੰਦਗੀ ਜੀ ਰਹੇ ਸੀ। ਅਸੀਂ ਬਹੁਤ ਖੁਸ਼ ਸੀ। ਅੱਜ ਵੀ ਮੇਰੇ ਵਿਆਹ ਨੂੰ ਪੰਦਰਾਂ ਸਾਲ ਹੋ ਗਏ ਆ ਤੇ ਮੇਰਾ ਮੁੰਡੇ ਨੂੰ ਵੀ ਹੁਣ ਪੰਦਰਵਾਂ ਸਾਲ ਲੱਗਿਆ ਤੇ ਅਸੀਂ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਹਾਂ। ਹੁਣ ਮੇਰਾ ਘਰ ਵਾਲਾ ਕਹਿੰਦਾ ਸੀ ਕਿ ਅਸੀਂ ਦੂਸਰਾ ਬੱਚਾ ਨਹੀਂ ਲੈਣਾ, ਅਸੀਂ ਹਾਲੇ ਤੱਕ ਵੀ ਸ਼ਹਿਰ ਵਿੱਚ ਹੀ ਰਹਿੰਦੇ ਹਾਂ ਤੇ ਮੇਰੀ ਜ਼ਿੰਦਗੀ ਵੀ ਵਧੀਆ ਲੰਘ ਰਹੀ ਆ ਤੇ ਮੈਂ ਆਪਣੇ ਘਰ ਵਾਲੇ ਨਾਲ ਬਹੁਤ ਹੀ ਖੁਸ਼ ਹਾਂ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਤੁਹਾਨੂੰ ਅੱਜ ਦੀ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।